ਕਿਆ ਬੱਬਲੂ ਜੀ?
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਹੋ ਤੁਸੀਂ?
ਹਾਂ, ਵਧੀਆ ਭਾਜੀ। ਤੇ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਮਾਨਵ ਸੇਵਾ ਅਨਾਥ ਬਿਰਧ ਆਸ਼ਰਮ, ਜਿੱਥੇ ਕਿ ਬੇਸਹਾਰਾ ਲੋਕਾਂ ਨੂੰ ਤੇ ਬਿਰਧ ਆਸ਼ਰਮ ਦੇ ਵਿੱਚ ਬਿਰਧ ਲੋਕਾਂ ਨੂੰ ਇੱਥੇ ਲਿਆ ਕੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ। ਉਹ ਉਪਰਾਲਾ ਕੀਤਾ ਸਾਡੇ ਦੋਸਤ ਬੱਬਲੂ ਜੀ ਨੇ। ਅੱਜ
ਸਭ ਨੇ ਮਿਲ ਜੁਲ ਕੇ ਜੀ ਰਾਣੀਆਂ ਸ਼ਹਿਰ ਵਾਸੀਆਂ ਨੇ ਬਦਲੀ ਮਦਦ ਲਈ, ਆਸ-ਪਾਸ ਦੇ ਪਿੰਡਾਂ ਦੀ ਬਹੁਤ ਮਦਦ, ਸਭ ਦਾ ਬੜਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ। ਸਾਡੇ ਕੋਲ ਨਿਰਮਲ ਭਾਜੀ ਇੱਥੇ ਪਹੁੰਚੇ ਹੈਗੇ ਹੈ ਤੇ ਬਹੁਤ ਵਧੀਆ ਉਪਰਾਲਾ ਲੈ ਕੇ ਪਹੁੰਚੇ ਵੀ ਜੋ ਯੋਗਦਾਨ ਹੋ ਸਕੇ ਇਹਨਾਂ ਦੇ ਵੱਲੋਂ, ਜੋ ਯੋਗਦਾਨ ਹੋ ਸਕੇ ਕਰਨ ਵਾਸਤੇ ਇੱਥੇ ਪਹੁੰਚੇ ਹੈਗੇ। ਚਲੋ ਵੀ ਵੀਡੀਓ ਬਣਾ ਕੇ ਸਮਾਜ ਨੂੰ ਜਾਗਰੂਕ ਕਰ ਸਕਣ। ਜਿਹੜੇ ਬੰਦੇ ਇੱਥੇ ਰਹਿ ਰਹੇ ਵਿਚਾਰੇ, ਉਹਨਾਂ ਦੇ ਬਾਰੇ ਇਹਨਾਂ ਨੇ ਸੋਚਿਆ ਵੀ ਸਮਾਜ 'ਚ ਜੋ ਆਪਣੇ ਮਾਂ ਮਾਂ-ਬਾਪ ਨੂੰ ਨਹੀਂ ਸਾਂਭ ਸਕਦੇ ਹੈ, ਜੋ ਬੰਦੇ ਨਸ਼ਾ ਕਰਦੇ ਆ, ਉਹਨਾਂ ਵਾਸਤੇ ਵੀ ਇਹਨਾਂ ਨੇ ਬਹੁਤ ਵੱਡੀ ਸੇਵਾ ਲੈ ਕੇ ਆਏ। ਕੁਝ ਬੰਦੇ ਆਪਣੇ ਕੋਲ ਉਹਨਾਂ ਨਾਲ ਮਿਲਾਂਗੇ ਆਪਾਂ, ਗੱਲਬਾਤ ਕਰਾਂਗੇ ਤੇ ਬਹੁਤ ਧੰਨਵਾਦ ਕਰਦੇ ਆ ਭਾਜੀ ਇੱਥੇ ਪਹੁੰਚਣ ਤੇ। ਚਲੋ ਹੁਣ ਤੁਹਾਨੂੰ ਅੱਗੇ ਵਿਖਾਉਂਦੇ ਹਾਂ ਅਸੀਂ। ਆ ਜਾਓ।
ਆਜੋ ਦੋਸਤ।
ਜਿਵੇਂ ਕਹਿੰਦੇ ਵੀ ਗਰੀਬ ਦਾ ਗੁਜ਼ਾਰਾ, ਤੇ ਜਿੰਨੇ ਵੀ ਹੋ ਸਕਦੇ ਮਾਤਾ ਭੈਣਾਂ ਜਿਹੜੀ ਵੀ ਆਪਣੇ ਕੋਲ ਰਹਿੰਦੀਆਂ ਇੱਥੇ, ਠੀਕ, ਉਹਨਾਂ ਵਾਸਤੇ ਆਪਾਂ ਵਧੀਆ ਜੋ ਆਪਣੇ ਤੋਂ ਵੱਧ ਤੋਂ ਵੱਧ ਜੋ ਸੇਵਾ ਹੋ ਸਕਦੀ ਆਪਾਂ ਕਰਦੇ ਹਾਂ।
ਸਹੀ ਹੈ ਜੀ। ਠੀਕ ਹੈ।
ਇਹ ਆਪਣਾ ਜੀ ਆਫਿਸ ਹੈਗਾ,
ਠੀਕ ਹੈ। ਅੱਛਾ ਜੀ।
ਕਿਉਂਕਿ ਆਏ ਗਏ ਦੀ ਇੱਜ਼ਤ ਬਹੁਤ ਜ਼ਰੂਰੀ ਹੁੰਦੀ ਹੈ ਹਰ ਇੱਕ ਚੀਜ਼ ਦੇ ਬਾਰੇ 'ਚ। ਆਪਣੇ ਬਹਿਣ ਵਾਸਤੇ ਆਫਿਸ ਹੈਗਾ ਜੀ ਇਹ ਜੀ ਆਪਣਾ।
ਹਾਂ, ਸਹੀ ਹੈ। ਹੂੰ, ਚਲੋ ਜੀ, ਤੇ ਇਹ ਆਪਾਂ ਵਿਜ਼ਿਟ ਕਰਦੇ ਆਫਿਸ ਦੇ ਵਿੱਚ।
ਹਾਂ, ਇਹ ਆਪਣਾ ਜੀ ਆਫਿਸ ਹੈ ਜੀ, ਕਿਉਂਕਿ ਆਏ ਗਏ ਨੂੰ ਆ ਬੈਠ ਦੇਣੀ ਬਹੁਤ ਜ਼ਰੂਰੀ ਹੈ। ਹਰ ਇੱਕ ਇਨਸਾਨ ਰੱਬ ਦਾ ਬੰਦਾ ਹੈਗਾ, ਹਰ ਇੱਕ ਇਨਸਾਨ ਦੇ ਵਿੱਚ ਰੱਬ ਵਿਰਾਜਦਾ ਹੈ ਜੀ।
ਹਾਂ, ਰੂਪ।
ਜੋ ਵੀ ਇੱਥੇ ਆਉਂਦਾ ਹੈ, ਹਰ ਇੱਕ ਇਨਸਾਨ 'ਚ ਜੋ ਕੋਈ ਦੇ ਕੇ ਜਾਂਦਾ ਹੈ, ਚਾਹੇ ਉਹ ਇੱਥੇ ਰਹਿਣ ਵਾਸਤੇ ਆਉਂਦਾ ਹੈ, ਉਹ ਰੱਬ ਦਾ ਹੀ ਰੂਪ ਹੈਗਾ।
ਸਹੀ ਹੈ ਜੀ, ਬਿਲਕੁਲ
ਉਹ ਰੱਬ ਤੋਂ ਇਲਾਵਾ ਕੁਝ ਵੀ ਨਹੀਂਗਾ।
ਬਿਲਕੁਲ ਬਿਲਕੁਲ ਸਹੀ ਹੈ ਜੀ।
ਕੋਈ ਮਾਲਕ ਹੈਗਾ, ਉਹ ਅਕਾਲ ਪੁਰਖ ਹੈ ਜੀ, ਉਸ ਤੋਂ ਇਲਾਵਾ ਕੁਝ ਨਹੀਂਗਾ, ਬੰਦੇ ਦੇ ਅੰਦਰ ਹੀ ਹੈਗਾ।
ਹਾਂਜੀ,
ਔਰ ਅੱਗੇ ਉਹ ਤੁਹਾਨੂੰ ਵਿਖਾਉਂਦੇ ਹਾਂ ਅਸੀਂ ਰਸੋਈ ਆਪਣੀ।
ਚਲੋ ਜੱਟ ਕਰਦੇ ਹਾਂ। ਠੀਕ ਹੈ, ਇੱਥੇ ਇਹਨਾਂ ਦੀ ਜਿਹੜੀ ਕਿ ਰਸੋਈ ਬਣਾਈ ਹੋਈ ਹੈ, ਜਿੱਥੇ ਇਹਨਾਂ ਲੋਕਾਂ ਵਾਸਤੇ ਅਨਾਜ ਖਾਣ ਬਣਦਾ ਹੈ।
ਇਹ ਜੀ ਆਪਣੀ ਰਸੋਈ ਹੈਗੀ ਜਿੱਥੇ ਆਪਣੇ ਜੋ ਵੀ ਖਾਣਾ ਪਾਣੀ ਹੈ, ਜਿਸ ਤਰ੍ਹਾਂ ਵੀ ਦੀ ਸੁਵਿਧਾ ਹੁੰਦੀ ਹੈ, ਕੋਈ ਸਮਾਨ ਲੰਗਰ ਦੇ ਕੇ ਜਾਂਦੇ ਉਹਨਾਂ ਵਾਸਤੇ, ਸਾਰੀ ਚੀਜ਼ਾਂ ਵਾਸਤੇ ਇਹ ਆਪਣਾ ਜੀ ਆਪਾਂ ਬਣਾਉਂਦੇ ਹਾਂ।
ਅੱਛਾ, ਠੀਕ ਹੈ,
ਜਿੰਨੀ ਵੀ ਆਪ ਤੋਂ ਹੋ ਸਕਦੀ ਹੈ ਉਪਰਾਲਾ ਆਪਾਂ ਕਰਦੇ ਹਾਂ ਇਹਨਾਂ ਵਾਸਤੇ, ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਉਸ ਨੂੰ ਇਸ ਰੱਬ ਦੇ ਭੰਡਾਰ ਨੂੰ ਭਰ ਕੇ ਰੱਖਦੇ ਆ।
ਠੀਕ ਹੈ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਰੇ ਸ਼ਹਿਰ ਵਾਸੀਆਂ ਦਾ, ਇਲਾਕਾ ਵਾਸੀਆਂ, ਜੋ ਵੀ ਸਹਿਯੋਗ ਕਰਤਾ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਹੈ ਜੀ। ਅੱਗੇ ਇੱਥੇ ਮਾਤਾਵਾਂ ਵਾਸਤੇ ਜੀ, ਉਹਨਾਂ ਲੰਗਰ ਪਾਣੀ ਵਾਸਤੇ ਉਹਨਾਂ ਦੇ, ਹਾਂ
ਬੱਬਲੂ ਜੀ, ਹਾਂਜੀ, ਅੱਗੇ ਦੱਸੋ। ਇਹ ਅਲੱਗ ਤੋਂ ਪੋਰਸ਼ਨ ਜਿਹੜਾ ਕਿ ਬਣਿਆ ਹੋਇਆ ਹੈ, ਜਿੱਥੇ ਇਹ ਆਪਣੀਆਂ ਮਾਤਾ ਰਹਿੰਦੀਆਂ ਨੇ। ਠੀਕ ਹੈ, ਬਜ਼ੁਰਗ ਮਾਤਾ ਨੇ।
ਹਾਂ, ਬਜ਼ੁਰਗ ਮਾਤਾਵਾਂ ਜੋ ਆਪਣੇ ਕੋਲ ਰਹਿੰਦੀਆਂ ਉਹਨਾਂ ਦੇ ਵਾਸਤੇ ਹੈਗਾ ਹੈ ਜੀ ਇਹ ਉਪਰਾਲਾ। ਤੇ ਇਹਨਾਂ ਸੌਣ ਪੈਣ ਜਿੱਥੇ ਵਿਵਸਥਾ, ਉਹ ਕਮਰਾ ਹੋ ਗਿਆ ਆਪਣਾ ਇੱਕ ਹੋਰ ਹੈਗਾ ਜਿਹੜਾ, ਠੀਕ ਹੈ, ਉਹ ਕਮਰੇ 'ਚ ਇਹਨਾਂ ਦੇ ਰਹਿਣ ਦੀ ਵਿਵਸਥਾ ਹੈਗੀ ਹੈ।
ਠੀਕ ਹੈ, ਠੀਕ ਹੈ।
ਤੇ ਤੁਹਾਨੂੰ ਪਿੱਛੇ ਵੀ ਖਾਂਦੇ ਹਾਂ ਅਸੀਂ, ਪਿਆਰਾਂ ਨਾਲ ਮਿਲਾਉਂਦੇ ਹਾਂ ਤੁਹਾਨੂੰ, ਆਜੋ।
ਯਾਨੀ ਕਿ ਲੇਡੀਜ਼ ਦਾ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਕਿ ਪੂਰਾ ਡਿਪਾਰਟਮੈਂਟ ਸਾਰਾ ਅਲੱਗ ਤੋਂ ਵਿਵਸਥਾ ਕੀਤੀ ਹੋਈ ਹੈ ਬੱਬਲੂ ਭਰਾ ਜੀ ਨੇ। ਇਹ ਸਾਰਾ ਲੇਡੀਜ਼ ਦਾ, ਜਿੱਥੇ ਲੇਡੀਜ਼ ਰਹਿੰਦੇ ਨੇ।
ਖਾਂਦੇ ਤੁਹਾਨੂੰ ਜੀ ਇੱਥੇ ਜਿੱਥੇ ਆਪਾਂ ਸਿਮਰਨ ਕਰਾਉਂਦੇ ਹਾਂ ਇਹਨਾਂ ਨੂੰ, ਪਿਆਰਾਂ ਨੂੰ ਆਪਣਾ ਰੱਖਦੇ ਹਾਂ ਆਪਾਂ।
ਅੱਜ ਠੀਕ। ਹਮ, ਗੁਰੂ
ਇਹ ਜੀ ਆਪਣੇ ਸਾਰੇ ਰੱਬ ਦੇ ਜੋ ਜੀ ਹੈ ਇੱਥੇ ਹੈ, ਸਿਮਰਨ ਵੀ ਕਰਦੇ ਹੈ।
ਅੱਛਾ ਜੀ,
ਇਹ ਇਹਨਾਂ ਲੰਗਰ ਖਾਣ ਦਾ ਟਾਈਮ ਹੈਗਾ ਜੀ ਆਪਣਾ।
ਠੀਕ ਹੈ।
ਸ਼ਾਮ ਨੂੰ ਜੋ ਲੰਗਰ ਖਾਂਦੇ ਥੱਲੇ ਵੇਖ ਕੇ ਜ਼ਮੀਨ ਨਾਲ ਜੁੜ ਕੇ ਇਹ ਪਰਮਾਤਮਾ ਨੂੰ ਅਰਦਾਸ ਕਰਕੇ ਜੋ ਵੀ ਇਹ ਆਪਣੇ ਵੱਲੋਂ ਮੰਨ ਲਓ ਜੋ ਵੀ ਅਰਦਾਸ ਕਰਦੇ ਆ, ਅਰਦਾਸ ਵਿੱਚ ਹੀ ਰੱਬ ਮਿਲਦਾ ਹੈ ਜੀ।
ਹੂੰ ਹੂੰ ਹਾਂ, ਸਹੀ ਹੈ ਜੀ, ਬਿਲਕੁਲ ਬਿਲਕੁਲ
ਠੀਕ ਹੈ, ਅਰਦਾਸ ਕਰਨਾ ਹਰ ਇੱਕ ਇਨਸਾਨ ਦਾ ਫਰਜ਼ ਹੈਗਾ ਤੇ ਸਿਮਰਨ ਕਰਨਾ ਹਰ ਇੱਕ ਇਨਸਾਨ ਦਾ ਆਪਣਾ ਫਰਜ਼ ਹੈ, ਉਹਦੇ ਨਾਲ ਹੀ ਰੱਬ ਮਿਲ ਸਕਦਾ ਆਪਾਂ ਨੂੰ।
ਸਹੀ ਹੈ ਜੀ, ਸਹੀ ਹੈ।
ਤੇ ਸਾਰੇ ਇੱਥੇ ਸਾਡੇ ਭੈਣ ਭਰਾ ਜਿੰਨੇ ਵੀ ਬਜ਼ੁਰਗ ਹੈਗੇ, ਜਿੰਨੇ ਵੀ ਸਾਡੇ ਆ ਨੌਜਵਾਨ ਭਰਾ ਭੈਣ ਹੈ, ਸਾਰੇ ਇੱਥੇ ਆਪਣੇ ਆ ਸਿਮਰਨ ਕਰਦੇ ਜਿਵੇਂ ਰਹਿੰਦੇ ਆ।
ਹੂੰ,
ਪਿੱਛੇ ਵੇਖੋ ਤੁਸੀਂ, ਇਹ ਆਪਣੇ ਭਰਾ ਹੈਗੇ ਜਿਹੜੇ
ਅੱਛਾ,
ਇਹ ਲੈਟਰਿੰਗ ਪਿਸ਼ਾਬ ਅੰਦਰ ਕਰਦੇ ਆ। ਇਹਨਾਂ ਦੇ ਅਲੱਗ ਹੀ ਡਿਪਾਰਟਮੈਂਟ ਆਪਣਾ ਪਿਛਲੀ ਸਾਈਡ ਚੋਂ ਭਰਾ ਸੁੱਤਾ ਪਿਆ ਮੰਜੇ ਤੇ, ਉਹਦੇ ਵੀ ਲੈਟਰਿੰਗ ਅੰਦਰ ਨਿਕਲ ਜਾਂਦੀ ਉਹਦੇ ਵੀ।
ਠੀਕ ਹੈ। ਅੱਛਾ। ਠੀਕ ਹੈ, ਠੀਕ ਹੈ।
ਤਾਂ ਜਿੰਨੇ ਵੀ ਹੋ ਸਕਦੀ ਆਪਾਂ ਆਪਣੇ ਹਿਸਾਬ ਨਾਲ ਉਹਨਾਂ ਦੀ ਸੇਵਾ ਸਹੀ ਢੰਗ ਨਾਲ ਕਰਦੇ ਹਾਂ। ਬਾਕੀ ਕਮੀ ਹੈ, ਇਨਸਾਨ ਦਾ ਰੂਪ ਹੈਗਾ, ਕੋਈ ਨਾ ਕੋਈ ਕਮੀ ਤਾਂ ਰਹੀ ਜਾਂਦੀ ਹੈ।
ਓਕੇ। ਹੂੰ ਹੂੰ ਨਾ ਨਹੀਂ, ਇਹ ਤਾਂ ਹੈ ਬਿਲਕੁਲ।
ਤੇ ਪ੍ਰਮਾਤਮਾ ਸੰਗਤ ਅੱਗੇ ਹੀ ਬੇਨਤੀ ਹੈ ਜੀ, ਕਮੀ ਨੂੰ ਬਖਸ਼ ਕੇ ਤੇ ਸੇਵਾ ਨੂੰ ਫਲ ਲਾਉਣ ਵਾਲਾ ਰੱਬ ਹੈਗਾ ਦੀ ਸੰਗਤ ਹੁੰਦੀ ਹੈ ਜੀ।
ਆ ਵੀ ਲੈ ਲੈਂਦੇ। ਤੇ ਦੇਖੋ ਦੋਸਤੋ, ਇੱਥੇ ਇੱਕ ਵੀਰ ਦੇ ਡ੍ਰਿਪ ਵੀ ਲੱਗੀ ਹੋਈ ਹੈ, ਯਾਨੀ ਕਿ ਹੈਲਥ ਦਾ ਵੀ ਪੂਰਾ ਯਾਨੀ ਕਿ ਧਿਆਨ ਰੱਖਿਆ ਜਾਂਦਾ। ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਪ੍ਰੋਬਲਮ ਆਉਂਦੀ ਹੈ ਇਨਸਾਨ ਨੂੰ ਤਾਂ ਉਹਨੂੰ ਟ੍ਰੀਟਮੈਂਟ ਵੀ ਬਹੁਤ ਵਧੀਆ ਤਰੀਕੇ ਨਾਲ ਦਿੱਤਾ ਜਾਂਦਾ ਹੈ। ਤੇ ਵੀਰ ਦੇ ਕੋਈ ਪਰੇਸ਼ਾਨੀ ਹੈ। ਤੇ ਬੱਬਲੂ ਵੀਰ, ਕਦੋਂ ਤੋਂ ਆਪਾਂ ਜਿਹੜਾ ਕੀ ਆਸ਼ਰਮ ਨੂੰ ਚਲਾ ਰਹੇ ਹਾਂ?
ਇਹਨੂੰ ਜੀ ਸਾਢੇ ਤਿੰਨ ਸਾਲ ਹੋ ਗਏ ਜੀ।
ਅੱਛਾ।
ਹਾਂ, ਸਾਢੇ ਤਿੰਨ ਸਾਲ ਹੋ ਗਏ ਹੈ ਤੇ ਸੰਗਤ ਦਾ ਬਹੁਤ ਸਹਿਯੋਗ ਹੈਗਾ, rania ਸ਼ਹਿਰ ਵਾਸੀਆਂ ਦਾਨੀ ਸੱਜਣਾ ਦਾ ਬਹੁਤ ਜ਼ਿਆਦਾ ਸਹਿਯੋਗ ਹੈਗਾ। ਤੇ ਜਿਹੜੇ ਆਸੇ-ਪਾਸੇ ਪਿੰਡਾਂ ਵਾਲੇ ਹੈ, ਮਹਿਮਦਪੁਰੀਆ, ਫਤਿਹਪੁਰੀਆ, ਨਾਨੂਆਣਾ, ਸੁਲਤਾਨਪੁਰੀਆ, ਜਿੰਨੇ ਵੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਹੈ, ਉਹਨਾਂ ਦਾ ਬਹੁਤ ਸਹਿਯੋਗ ਹੈਗਾ, ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਅਸੀਂ।
ਹੂੰ। ਠੀਕ।
ਤੇ ਉਹ ਬਹੁਤ ਸਹਿਯੋਗ ਵੀ ਕਰਾਉਂਦੇ ਆ ਤੇ ਆਪ ਵੀ ਕਰਦੇ ਆ। ਤੇ ਸਾਰੀ ਸੰਗਤ ਅੱਗੇ ਬੇਨਤੀ ਹੈ, ਜਿੱਥੇ ਵੀ ਕੋਈ ਵੀ ਭੈਣ ਭਰਾ ਮੰਦਬੁੱਧੀ, ਲਾਵਾਰਿਸ, ਬੇਸਹਾਰਾ, ਪੀੜਿਤ, ਬਿਮਾਰ ਮਿਲਦਾ ਹੈ ਤਾਂ ਸਾਨੂੰ ਸੰਪਰਕ ਕਰੋ ਤੁਸੀਂ। ਜਿੰਨੀ ਵੀ ਸਾਡੇ ਤੋਂ ਸਹਿਯੋਗ ਹੋ ਸਕੇ ਅਸੀਂ ਕਰਾਂਗੇ। ਤੇ ਸਵੇਰੇ ਸ਼ਾਮ ਲੰਗਰ ਬਣਦਾ, ਜਿਵੇਂ ਕੋਈ ਬਾਹਰੋਂ ਕੋਈ ਰਾਹਗੀਰ ਆ ਗਿਆ, ਉਹਨੂੰ ਲੰਗਰ ਨਾ ਵੀ ਮਿਲੇ ਤੇ ਆਪਣੇ ਆਸ਼ਰਮ ਦਾ ਐਡਰੈਸ ਹੈਗਾ ਹਿੰਮਤਪੁਰਾ ਮੁਹੱਲਾ, ਵਾਰਡ ਨੰਬਰ ਚੌਦਾਂ, ਨਵਾਂ ਜਿਹੜਾ ਪੈਟਰੋਲ ਪੰਪ ਲੱਗਿਆ kuttabad road ਦੇ ਉੱਤੇ, ਉਹਦੇ ਸਾਹਮਣੇ ਸਮਝੋ ਗਲੀ ਹੈ, ਉੱਥੇ ਆ ਕੇ ਛਕ ਕੇ ਵੀ ਜਾ ਸਕਦਾ ਹੈ ਜੀ। ਕਿਉਂਕਿ ਇਹ ਤਾਂ ਅਕਾਲ ਪੁਰਖਾਂ ਨੇ ਲੰਗਰ ਦਾ ਜੋ ਉਪਰਾਲਾ ਉਹਨਾਂ ਨੇ ਕੀਤਾ, ਆਪਾਂ ਤਾਂ ਕੁਛ ਵੀ ਨਹੀਂ ਗੇ। ਤੇ ਜਿਹੜੇ ਸਾਡੇ ਸੱਜਣ ਵੀਰ ਹੈਗੇ, ਦਾਨੀ ਸੱਜਣ ਹੈਗੇ, ਉਹਨਾਂ ਦਾ ਸਹਿਯੋਗ ਨਾਲ ਹੀ ਸਾਰਾ ਕੁਛ ਹੋ ਰਿਹਾ ਹੈਗਾ। ਆਪਾਂ ਤਾਂ ਇੱਕ ਸੇਵਾਦਾਰ ਹੈਗੇ ਹਾਂ ਨਿੱਕੇ ਜਿਹੇ ਰੱਬ ਦੇ। ਤੇ ਸਾਰਿਆਂ ਅੱਗੇ ਮੇਰੀ ਬੇਨਤੀ ਹੈ ਵੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸੰਗ ਇੱਥੇ ਸਹਿਯੋਗ ਕਰੋ, ਜਿਹਦੇ ਨਾਲ ਕਿ ਇਹਨਾਂ ਦੇ ਜੋ ਜੀਵ ਆਪਣੇ ਕੋਲ ਉਹਨਾਂ ਦੀ ਵਿਵਸਥਾ ਵਧੀਆ ਤੋਂ ਵਧੀਆ ਹੋ ਸਕੇ, ਵੀ ਵਧੀਆ ਤੋਂ ਵਧੀਆ ਰਹਿ ਸਕਣ, ਤੇ ਉਹਨਾਂ ਨਾਲ ਇਹਨਾਂ ਦੀ ਅਰਦਾਸ ਨਾਲ ਹੀ ਸਾਰਾ ਕੁਛ ਹੈਗਾ ਅੱਜ ਭਾਜੀ।
ਤਾਂ ਬੱਬਲੂ ਵੀਰ, ਤੇਰੇ ਮਨ ਦੇ ਵਿੱਚ ਇਹ ਵਿਚਾਰ ਕਿੱਥੋਂ ਆਇਆ ਵੀ ਮੈਂ ਇਸ ਤਰ੍ਹਾਂ ਦਾ ਕੰਮ ਕਰਨਾ ਹੈ?
ਬਸ ਭਾਜੀ ਬਚਪਨ ਤੋਂ ਹੀ ਆ ਗਿਆ ਸੀਗਾ। ਬਚਪਨ 'ਚ ਗਰੀਬੀ ਬਹੁਤ ਵੇਖੀ ਹੈ ਤੇ ਜਦੋਂ ਕਿਸੇ ਨੂੰ ਵੇਖਦੇ ਸੀ ਦੁਖੀ ਨੂੰ ਤਾਂ ਬੜਾ ਮਨ ਅਪਸੈਟ ਜਿਹਾ ਹੁੰਦਾ ਸੀਗਾ।
ਅੱਛਾ।
ਮੇਰੇ ਇੱਕ ਅੰਕਲ ਸੀਗੇ ਖਾਸ, ਅਜੇ ਸੁਤਾਰ ਨਾਂ ਸੀਗਾ ਉਹਨਾਂ ਦਾ, ਸਾਡੇ ਪਿਛਲੇ ਪਿੰਡ ਤੋਂ।
ਅੱਛਾ। ਠੀਕ ਹੈ।
ਨਾਂ ਨਹੀਂ ਦੱਸਣਾ ਚਾਹੁੰਦਾ ਮੈਂ, ਅੰਕਲ ਦਾ ਜ਼ਰੂਰ ਨਾਂ ਮੈਂਸ਼ਨ ਕਰਾਂਗਾ, ਬੜੇ ਪਿਆਰ ਦਿੱਤਾ ਬੰਦੇ ਨੇ ਮੈਨੂੰ।
ਅੱਛਾ।
ਤੇ ਉਹ ਵਾਟਰ ਵਰਕਸ 'ਚ ਡਿਊਟੀ ਸੀਗੀ ਉਹਨਾਂ ਦੇ, ਮੁੰਡਾ ਨਹੀਂ ਸੀ ਉਹਨਾਂ ਦੇ।
ਠੀਕ ਹੈ।
ਤੇ ਥੋੜ੍ਹੀ ਡਰਿੰਕ ਡਰੂੰਕ ਕਰਨ ਵਾਲੇ ਬੰਦੇ ਸੀਗੇ, ਉਹ ਆਉਂਦੇ ਮੈਨੂੰ ਬੜਾ ਲਾਡ ਕਰ, ਛੋਟਾ ਹੁੰਦਾ ਸੀਗਾ, ਬਹੁਤ ਨਿੱਕਾ ਜਿਹਾ ਸੀਗਾ ਮੈਂ, ਆਉਂਦੇ ਸੀ ਬੜਾ ਲਾਡ ਕਰਦੇ ਸੀਗੇ, ਮੈਨੂੰ ਪੁੱਛਦੇ ਸੀਗੇ ਵੀ ਤੂੰ ਮੈਨੂੰ ਬੜਾ ਜਵਾਨ ਹੋ ਜਾਏਗਾ, ਮੈਨੂੰ ਰੱਖ ਲਏਗਾ ਤੂੰ?
ਅੱਛਾ। ਅੱਛਾ। ਠੀਕ ਹੈ।
ਤੇ ਬਸ ਉਹਦਾ ਪਰਮਾਤਮਾ ਦਾ ਸੀਗਾ ਵੀ ਡਰਿੰਕ ਕਰਦੇ ਸੀਗੇ, ਐਕਸਪਾਇਰ ਹੋ ਗਏ ਉਹ।
ਅੱਛਾ।
ਤੇ ਉੱਥੋਂ ਹੀ ਬਸ ਮਨ ਦੇ ਵਿੱਚ ਵਿਚਾਰ ਆਉਣੇ ਸਟਾਰਟ ਹੋ ਗਏ ਸੀਗੇ। ਫਿਰ ਮੈਂ ਬਾਲਾ ਜੀ ਦੇ ਲੰਗਰ ਲਾਉਣ ਲੱਗਿਆ, ਮੈਂ ਚੰਦਾ ਇੱਕ ਡੋਨੇਸ਼ਨ ਇਕੱਠੀ ਕਰਨੀ ਪਿੰਡ ਦੇ ਵਿੱਚੋਂ ਦੀ ਤੇ ਆਪਦਾ ਛੋਟਾ ਮੋਟਾ ਲੰਗਰ ਲਾ ਦੇਣਾ ਜੋ ਆਪਣੇ ਕੋਲ ਹੁੰਦਾ ਸੀ, ਉਹਦੇ ਨਾਲ ਲੰਗਰ ਦੀ ਆਪਾਂ ਵਿਵਸਥਾ ਕਰ ਦੇਣੀ।
ਠੀਕ ਹੈ। ਹੂੰ। ਠੀਕ ਹੈ।
ਠੀਕ ਹੈ, ਤੇ ਐਵੇਂ ਕਰਦੇ ਕਰਦੇ ਹੀ ਮੰਨ ਲਓ ਪਰਮਾਤਮਾ ਨੇ ਇੱਕ ਬੁੱਧ ਦੇਤੀ, ਮੇਰੀ ਜੋਗੀ ਮੇਰੀ।
ਹੂੰ। ਅੱਛਾ।
ਤੇ ਅਸੀਂ ਇੱਕ ਦਿਨ ਮੈਨੂੰ ਜਾਣਾ ਸੀ ਮੇਰੇ ਪਿੰਡ ਪਿੱਛੇ ਪਟੌਦੀ ਹੈਗਾ ਉਵੇਂ ਤਾਂ, ਅਸੀਂ ਇੱਥੇ ਰਾਵਸਰ ਕੋਲ ਰਹਿੰਦੇ ਸੀਗੇ ਪਹਿਲੇ।
ਅੱਛਾ।
ਤੇ ਅਸੀਂ ਜਾ ਰਹੇ ਸੀਗੇ ਤੇ ਜਾਣ ਵਾਲੇ ਬਾਕੀ ਉਸ ਟਾਈਮ ਜਦੋਂ ਅਸੀਂ ਇੱਥੋਂ ਨਿਕਲੇ ਹਰਪੁਰ ਬਾਦਸ਼ਾਹ ਦੇ ਇਲਾਹਾਬਾਦ ਦੇ ਅੱਗੋਂ ਨਿਕਲੇ ਸੀਗੇ, ਉਸ ਟਾਈਮ ਭਾਜੀ ਉੱਥੇ ਮੰਨ ਲਓ ਹਰਪੁਰ ਬਾਦਸ਼ਾਹ ਹੈਗਾ ਉੱਥੇ, ਹਰਪੁਰ ਬਾਦਸ਼ਾਹ ਦੇ ਵਿੱਚੋਂ ਨਿਕਲੇ ਅਸੀਂ ਤੇ ਸਾਡੇ ਮਨ 'ਚ ਸੇਵਾ ਆਈ ਵੀ ਅਸੀਂ ਵੀ ਇੱਥੇ ਨਾ ਬਈ ਸੇਵਾ ਕਰਕੇ ਵੇਖੀਏ ਕਈ ਦਿਨ ਤੀਕਰ।
ਠੀਕ ਹੈ। ਅੱਛਾ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਅਹ ਬਸ ਉੱਥੇ ਭਾਜੀ ਕੋਲ ਜਾ ਕੇ ਮੈਨੂੰ ਡਾਕਟਰੀ ਦੀ ਜ਼ਰੂਰਤ ਸੀਗੀ ਤੇ ਮੈਨੂੰ ਥੋੜ੍ਹਾ ਬਹੁਤਾ ਡਾਕਟਰੀ ਦਾ ਕੰਮ ਆਉਂਦਾ ਸੀਗਾ।
ਅੱਛਾ।
ਉੱਥੇ ਜਾ ਵੜੇ ਅਸੀਂ, ਉੱਥੇ ਦੋ ਸਾਲ ਸੇਵਾ ਕੀਤੀ ਅਸੀਂ ਵਧੀਆ ਪਿਆਰੇ ਦੀ।
ਅੱਛਾ।
ਉੱਥੋਂ ਫਿਰ ਮਨ ਹੀ ਮੰਨ ਗਿਆ, ਬਸ ਆਪਾਂ ਪਰਮਾਤਮਾ ਜੀ ਹੱਥ ਫੜੇਗਾ ਤਾਂ ਬਸ ਸੇਵਾ ਹੀ ਕਰਨੀ ਸਾਰੀ ਉਮਰ ਆਪਾਂ, ਕੋਈ ਲਾਲਚ ਨਹੀਂ ਗਾ, ਕੋਈ ਉਹ ਨਹੀਂ ਗਾ, ਮੈਂ ਜਾਂਦਾ ਨਹੀਂ ਗਾ ਕਿਤੇ ਭਾਜੀ।
ਠੀਕ ਹੈ। ਅੱਛਾ।
ਪਰਮਾਤਮਾ ਅੱਗੇ ਹੀ ਆਪਣੀ ਤਰਜੀਹ ਹੈਗੀ, ਉਹ ਜਾਣੇ ਆਪਣਾ ਕੰਮ ਜਾਣੇ।
ਠੀਕ ਹੈ।
ਨਾ ਹੀ ਕੋਈ ਲਾਲਚ ਆਪਾਂ ਰੱਖਿਆ, ਠੀਕ ਹੈ, ਨਾ ਹੀ ਆਪਾਂ ਰੱਖਣਾ ਕਦੇ ਅੱਗੇ।
ਠੀਕ ਹੈ। ਪਹਿਲਾਂ ਵੀ ਫਿਰ ਕਿਸੇ ਆਸ਼ਰਮ 'ਚ ਤੁਸੀਂ ਕੰਮ ਕੀਤਾ ਜਾਂ ਵੈਸੇ ਸ਼ੁਰੂ ਤੋਂ ਆਪਣਾ ਇੱਥੇ ਸਟਾਰਟ?
ਹਾਂ, ਹਰਪੁਰ ਬਾਦਸ਼ਾਹ 'ਚ ਮੈਂ ਕਾਫੀ ਟਾਈਮ ਕੰਮ ਕੀਤਾ ਜੀ, ਹਰਪੁਰ ਬਾਦਸ਼ਾਹ ਦੇ ਵਿੱਚ।
ਕੜਵਾਸਰਾ, ਹਰਪ੍ਰਵਾਸ, ਠੀਕ ਹੈ।
ਹੂੰ।
ਤੇ ਇਹ ਕਿੱਥੇ ਆਸ਼ਰਮ ਹਰਪ੍ਰਵਾਸ?
ਇਹ ਇਲਾਹਾਬਾਦ ਕੋਲ ਹੈ ਜੀ।
ਅੱਛਾ, ਇਲਾਹਾਬਾਦ ਦੇ ਵਿੱਚ ਜਿਹੜਾ ਹਰਪ੍ਰਵਾਸ ਬਣਿਆ ਹੋਇਆ ਆਸ਼ਰਮ, ਉੱਥੇ ਵੀ ਬੱਬਲੂ ਨੇ ਬਹੁਤ ਸੇਵਾ ਕੀਤੀ, ਉੱਥੇ ਵੀ ਕਾਫੀ ਕੰਮ ਕੀਤਾ। ਤੇ ਫਿਰ ਮਨ ਦੇ ਵਿੱਚ ਦੱਸਿਆ ਉਹਨਾਂ ਨੇ ਜਿਵੇਂ ਇੰਟਰਵਿਊ ਦੇ ਵਿੱਚ ਵੀ ਮੇਰੇ ਮਨ 'ਚ ਵਿਚਾਰ ਆਇਆ ਤੇ ਮੈਂ ਸਾਲਾਸਰ ਬਾਲਾ ਜੀ ਦੇ ਵੀ ਦਰਬਾਰ ਤੇ ਲੰਗਰ ਲਾਉਂਦਾ ਸੀਗਾ ਆਪਣਾ। ਤਾਂ ਦੋਸਤੋ, ਕਿਤੇ ਨਾ ਕਿਤੇ ਉਸ ਪਰਮਾਤਮਾ ਦੀ ਬਹੁਤ ਵੱਡੀ ਮਿਹਰ ਹੁੰਦੀ ਹੈ ਜਿਸ ਦੀ ਬਦੌਲਤ ਕੋਈ ਇਨਸਾਨ ਆਪਣੀ ਜ਼ਿੰਦਗੀ 'ਚ ਐਵੇਂ ਦਾ ਕੰਮ ਕਰਦਾ ਹੈ, ਨਹੀਂ ਤਾਂ ਇਨਸਾਨ ਆ ਜਾਂਦੇ ਆ, ਆ ਕੇ ਚਲੇ ਜਾਂਦੇ ਆ, ਠੀਕ ਹੈ, ਪਰ ਐਦਾਂ ਦਾ ਕੰਮ ਕੋਈ ਵੀ ਨਹੀਂ ਕਰਦਾ, ਬਹੁਤ ਘੱਟ ਲੋਕ ਤੁਹਾਨੂੰ ਮਿਲਣਗੇ। ਤੇ ਮੈਂ thanks ਕਰਨਾ ਚਾਹੂੰਗਾ ਬੱਬਲੂ ਜੀ ਦਾ, ਠੀਕ ਹੈ, ਆਪਣੇ ਦਿਲ ਤੋਂ ਧੰਨਵਾਦ ਕਰਨਾ ਚਾਹੂੰਗਾ ਆਪਣੀ ਟੀਮ ਵੱਲੋਂ, ਠੀਕ ਹੈ ਨਾ, ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਅੱਜ ਸਾਨੂੰ ਵੀ ਮੌਕਾ ਦਿੱਤਾ ਸੇਵਾ ਦਾ, ਤਾਂ ਬਹੁਤ ਬਹੁਤ ਧੰਨਵਾਦ। ਤੇ ਨੈਕਸਟ ਅਸੀਂ ਵੀ ਦੋਸਤੋ ਐਵੇਂ ਸੇਵਾ ਕਰਦੇ ਰਵਾਂਗੇ ਤੇ ਤੁਸੀਂ ਵੀ ਇਸ ਦੇ ਵਿੱਚ ਜ਼ਰੂਰ ਸਹਿਯੋਗ ਕਰਿਓ ਜਿੰਨਾ ਹੋ ਸਕਦਾ ਉਹਨਾਂ।
ਸ਼ੁਕਰੀਆ ਭਾਜੀ।
Thank you, thank you. ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਅੱਜ ਅਸੀਂ ਵੀ ਇਸ ਦੇ ਵਿੱਚ ਸੇਵਾ ਦੇ ਵਿੱਚ ਸਹਿਯੋਗ ਕੀਤਾ ਬੱਬਲੂ ਵੀਰ ਦਾ, ਠੀਕ ਹੈ। ਅਸੀਂ ਅੱਜ ਕੁਝ ਸਬਜ਼ੀਆਂ ਲੈ ਕੇ ਆਏ ਹਾਂ, ਠੀਕ ਹੈ, ਤਾਂ ਕੁਝ ਆਲੂ ਨੇ, ਤੋਰੀਆਂ ਨੇ, ਕੱਦੂ ਨੇ। ਤੇ ਇਹਦੇ ਵਿੱਚ ਸਾਡੇ ਨਾਲ ਇੱਕ ਵੀਰ ਨੇ ਹੋਰ ਸਹਿਯੋਗ ਕੀਤਾ ਹੈ ਜਿਹਦਾ ਮੈਂ ਸਪੈਸ਼ਲ thanks ਕਰਨਾ ਚਾਹੂੰਗਾ। ਵਿਜੇਪਾਲ ਜੀ ਹੈ ਖਾਜਾ ਖੇੜਾ ਤੋਂ, ਮਿਸਟਰ ਵਿਜੇਪਾਲ ਜੀ, ਉਹਨਾਂ ਨੇ ਵੀ ਸਬਜ਼ੀ ਦਾ ਜਿਹੜਾ ਕਿ ਸਹਿਯੋਗ ਕੀਤਾ ਹੈ। ਤਾਂ ਦੋਸਤੋ, ਤੁਸੀਂ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ, ਠੀਕ ਹੈ, ਇਹਨਾਂ ਲੋਕਾਂ ਵਾਸਤੇ, ਠੀਕ ਹੈ, ਕੁਛ ਨਾ ਕੁਛ ਸੇਵਾ ਜ਼ਰੂਰ ਕਰਿਆ ਕਰੋ, ਠੀਕ ਹੈ, ਕਿਉਂਕਿ ਸੇਵਾ ਨੂੰ ਮਿਲਦਾ ਹੈ ਮੇਵਾ, ਕਰਕੇ ਤਾਂ ਵੇਖ ਲਾ। ਤਾਂ ਮੈਂ ਜਿੰਨੇ ਵੀ ਆਡੀਅੰਸ ਹੈ ਸਾਰੀ, ਠੀਕ ਹੈ, ਰਾਣੀਆਂ ਦੇ ਆਸੇ-ਪਾਸੇ ਜਿੰਨੇ ਵੀ ਪਿੰਡ ਪੈਂਦੇ ਆ, ਸਾਰਿਆਂ ਨੂੰ ਇੱਕੋ ਗੱਲ ਕਹਿਣਾ ਚਾਹੂੰਗਾ ਵੀ ਇਹ ਕੁੱਤਾ ਵੱਢ ਰੋਡ ਦੇ ਉੱਤੇ ਇਹ ਆਸ਼ਰਮ ਹੈ ਤੇ ਅਸੀਂ ਨੰਬਰ ਮੈਂਸ਼ਨ ਕਰ ਦਾਂਗੇ, ਠੀਕ ਹੈ। ਤਾਂ ਤੁਸੀਂ ਇੱਥੇ ਜ਼ਰੂਰ ਆਪਣੀ ਸੇਵਾ ਜਿਹੜੀ ਕੀ ਹੈ ਕਰਨੀ ਹੈ, ਆਪਣੀ ਨੇਕ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਹਿੱਸਾ ਜ਼ਰੂਰ ਆਸ਼ਰਮ 'ਚ ਦਾਨ ਕਰਨਾ ਹੈ। ਤਾਂ thank you Bablu ਵੀਰ ਜੀ, ਸਾਨੂੰ ਬਹੁਤ ਵਧੀਆ ਲੱਗਿਆ, ਠੀਕ ਹੈ।
ਹਾਂਜੀ, ਧੰਨਵਾਦ ਤੁਹਾਡਾ ਤੁਸੀਂ ਤੁਸੀਂ ਪਹੁੰਚੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।